ਮਹਾਂਬੱਧਰ ਤੋਂ ਜੀ।
ਜ਼ਿਲ੍ਹਾ?
ਸ਼੍ਰੀ ਮੁਕਤਸਰ ਸਾਹਿਬ।
ਹਾਂ, ਆਪਾਂ ਤੁਹਾਨੂੰ ਬਈ ਬੋਡੀ ਸਰਵਿਸ ਪੈਕ ਦਿੱਤਾ ਸੀ ਪੰਜ ਜੂਸ, ਤੇ ਉਹ ਵਰਤਣ ਤੋਂ ਪਹਿਲਾਂ ਤੁਹਾਡੀਆਂ ਕੀ ਕੀ ਸਮੱਸਿਆ ਆਈਆਂ?
ਹਾਂਜੀ। ਉਸ ਤੋਂ ਪਹਿਲਾਂ ਹੀ ਮੇਰਾ ਸਿਰ ਦਰਦ ਕਰਦਾ ਸੀਗਾ ਅਤੇ ਇੱਕ ਮੈਨੂੰ ਜੀ ਖਾਰਸ਼ ਦੀ ਪ੍ਰੋਬਲਮ ਸੀਗੀ ਅਤੇ ਇਨਫੈਕਸ਼ਨ ਸੀਗੀ।
ਠੀਕ ਹੈ ਬਈ।
ਕਾਫੀ ਪ੍ਰੋਬਲਮਾਂ ਸੀਗੀਆਂ ਜੀ।
ਐਲਰਜੀ ਸੀ ਤੁਹਾਨੂੰ?
ਹਾਂਜੀ।
ਠੀਕ ਹੈ ਬਈ। ਇਹ ਹੋਰ ਤੁਹਾਡੀਆਂ ਕੀ ਕੀ ਸਮੱਸਿਆ ਨੇ ਬਈ? ਨਾਲ ਤੁਸੀਂ ਹੋਰ ਵੀ ਦੱਸਦੇ, ਸਕੈਨ ਕਰਾਈ ਤੁਸੀਂ ਨੇ, ਕੀ ਕੀ ਪ੍ਰੋਬਲਮ ਆਈਆਂ ਨੇ?
ਹੋਰ ਮੈਨੂੰ ਯੂਟ੍ਰਿਸ 'ਚ ਪ੍ਰੋਬਲਮ ਆਈ ਸੀਗੀ ਜੀ।
ਠੀਕ ਹੈ।
ਹਾਂਜੀ, ਗੰਢ ਦੀ ਪ੍ਰੋਬਲਮ ਦੱਸੀ ਸੀਗੀ।
ਇੱਕ ਹੋਰ ਬਈ ਕੀ ਪ੍ਰੋਬਲਮ ਸੀਗੀ? ਇੱਕ ਤੁਸੀਂ ਜਿਵੇਂ ਗੰਢ, ਆਪਣਾ ਗੰਢ ਤੋਂ ਇਲਾਵਾ ਤੁਸੀਂ ਕਹਿੰਦੇ ਸੀ ਕਿ ਪਥਰੀਆਂ ਨੇ, ਹਰਨੀਆਂ ਨੇ।
ਹਰਨੀਆਂ ਹਰਨੀਆਂ ਹਰਨੀਆਂ।
ਹਾਂਜੀ, ਪੱਥਰੀਆਂ ਅਤੇ ਹਰਨੀਆਂ ਤੋਂ ਮੈਂ ਸਟਾਰਟ ਕੀਤੀ ਹੈ ਜੀ ਇਹ।
ਠੀਕ ਹੈ ਬਈ।
ਹਾਂਜੀ।
ਹੁਣ ਜਿਵੇਂ ਤੁਸੀਂ ਸਰਵਿਸ ਪੈਕ ਵਰਤਿਆ, ਇਹ ਇਹ ਵਰਤਣ ਤੋਂ ਬਾਅਦ ਕੀ ਕੀ ਫਰਕ ਹੈ ਤੁਹਾਨੂੰ?
ਹਾਂਜੀ, ਮੈਨੂੰ ਬਹੁਤ ਫਰਕ ਲੱਗਿਆ ਇਹਦੇ ਤੋਂ। ਇੱਕ ਤਾਂ ਮੇਰੀ ਖਾਰਸ਼ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਗਈ। ਇੱਕ ਜਿਹੜੀ ਖਾਂਸੀ ਤੋਂ ਐਲਰਜੀ ਸੀਗੀ ਮੈਨੂੰ, ਉਹ ਬਿਲਕੁਲ ਠੀਕ ਹੈ ਜੀ।
ਠੀਕ ਹੈ ਬਈ। ਠੀਕ ਹੈ ਬਈ।
ਅਤੇ ਇੱਕ ਮੈਂ ਆਹ ਹੋਰ ਸ਼ੁਰੂ ਕੀਤਾ ਸੀਗਾ ਜੀ, ਆਈ ਡਰੋਪਸ ਅੱਖਾਂ 'ਚ ਪਾਉਣ ਵਾਲੀ। ਇਹ।
ਇੱਕ ਆਪਣਾ ਤੁਸੀਂ ਸਿਰ ਦਰਦ ਕਹਿੰਦੇ ਸੀ ਬਈ।
ਹਾਂਜੀ, ਇੱਕ ਮੇਰੀ ਸਿਰ ਬਹੁਤ ਜਲਦੀ ਦਰਦ ਕਰਨ ਲੱਗ ਜਾਂਦਾ ਸੀ, ਜਿਵੇਂ ਹੁਣ ਸਰਦੀ ਆ ਅਤੇ ਵੀ ਸਰਦੀ ਦੇ ਵਿੱਚ ਬਹੁਤ ਜਲਦੀ ਸਿਰ ਦਰਦ ਕਰਦਾ ਸੀਗਾ।
ਠੀਕ ਹੈ।
ਉਹ ਬਿਲਕੁਲ ਹੁਣ ਵੀ ਠੀਕ ਹੈ, ਸਿਰ ਨਹੀਂ ਦਰਦ ਕਰਦਾ ਛੇਤੀ।
ਓਕੇ, ਜਿਵੇਂ ਆਈ ਡ੍ਰੌਪਸ ਤੁਸੀਂ ਕਹਿੰਦੇ ਸੀ ਕਿ ਉਹ ਵਰਤਿਆ ਨਾਲ ਤੁਸੀਂ ਨੇ, ਉਹਦੇ ਨਾਲ ਕੀ ਫਰਕ ਪੈ ਗਿਆ?
ਹਾਂਜੀ, ਉਹਦੇ ਉਹਦੇ ਨਾਲ ਤਾਂ ਮੈਨੂੰ ਬਹੁਤ ਰਿਜ਼ਲਟ ਵਧੀਆ ਮਿਲਿਆ। ਜਿਵੇਂ ਅੱਗੇ ਮੇਰੇ ਤੋਂ ਸੂਈ 'ਚ ਧਾਗਾ ਨਹੀਂ ਪੈਂਦਾ ਸੀ ਅਤੇ ਹੁਣ ਮੈਂ ਪਾ ਲੈਂਦੀ ਹਾਂ।
ਠੀਕ ਹੈ। ਉਹ ਵੀ ਤੁਸੀਂ ਮਤਲਬ ਨਿਗਾਹ ਵੀ ਤੁਹਾਡੀ ਨੇੜੇ ਦੀ ਜਿਹੜੀ ਉਹ ਵੀ ਓਕੇ ਹੋ।
ਹਾਂਜੀ। ਹਾਂਜੀ।
ਤੇ ਹੁਣ ਬਹੁਤ ਭੈਣ ਭਰਾ ਤੁਹਾਡੀ ਵੀਡੀਓ ਦੇਖਣਗੇ, ਤੇ ਉਹਨਾਂ ਨੂੰ ਮਤਲਬ ਕੀ ਕਹਿਣਾ ਚਾਹੋਗੇ ਤੁਸੀਂ, ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਮੈਂ ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਜਿਹੜਾ ਵੀ ਕੋਈ ਸੁਣਦਾ ਮੇਰੀ ਵੀਡੀਓ ਵੀ ਬੋਡੀ ਸਰਵਿਸ ਪੈਕ ਇੱਕ ਵਾਰ ਜ਼ਰੂਰ ਵਰਤ ਕੇ ਵੇਖੇ, ਤਾਂ ਬਹੁਤ ਵਧੀਆ ਰਿਜ਼ਲਟ ਮਿਲਦਾ ਜੀ ਇਹਦਾ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਕਹਿਣਾ ਚਾਹੁੰਦੇ ਹਾਂ ਆਪਾਂ ਵੀ ਆਪਾਂ ਨੂੰ ਬੋਡੀ ਸਰਵਿਸ ਪੈਕ ਵਰਤਣਾ ਚਾਹੀਦਾ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਜਿਵੇਂ ਕਿ ਤੁਸੀਂ ਗੱਲ ਕਰਦੇ ਹੋ ਵੀ ਭੈਣ ਜੀ ਨੂੰ ਜਿਹੜੀਆਂ ਇੰਨੀਆਂ ਪ੍ਰੋਬਲਮਾਂ ਸੀ, ਤੁਸੀਂ ਸੋਚਿਆ ਸੀ ਬੋਡੀ ਸਰਵਿਸ ਨਾਲ ਇਹ ਹੱਲ ਹੋ ਜਾਣਗੀਆਂ?
ਨਹੀਂ ਜੀ।
ਠੀਕ ਹੈ। ਤੁਸੀਂ ਕਿਵੇਂ ਸ਼ੁਰੂ ਕੀਤਾ ਸੀਗਾ ਸਰਵਿਸ ਪੈਕ, ਕੀ ਸੋਚ ਕੇ ਸ਼ੁਰੂ ਕੀਤਾ ਸੀਗਾ?
ਇਹ ਤਾਂ ਆਪਾਂ ਜੀ ਕੈਂਪ 'ਤੇ ਗਏ ਸੀਗੇ ਕਰਨ ਵਾਲੀ, ਉੱਥੇ ਪੇਸ਼ੈਂਟ ਨੂੰ ਬੈਨੀਫਿਟ ਮਿਲਿਆ ਹੈਗਾ, ਉਹਨਾਂ ਤੋਂ ਰਿਜ਼ਲਟ ਦੇਖ ਕੇ ਹੀ ਆਪਾਂ ਸ਼ੁਰੂ ਕਰਿਆ ਜੀ।
ਤੁਸੀਂ ਉਹਨਾਂ ਨੂੰ ਵੇਖ ਕੇ ਸ਼ੁਰੂ ਕੀਤਾ ਵੀ ਆਪਾਂ ਵੀ ਸਰਵਿਸ ਪੈਕ ਸ਼ੁਰੂ ਕਰ ਲੈਂਦੇ ਹਾਂ, ਵੀ ਹੋ ਸਕਦਾ ਆਪਣੀ ਵੀ ਪ੍ਰੋਬਲਮ ਸੋਲਵ ਹੋ ਜਾਵੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ।